ਗੱਲ ਸਭ ਤੋਂ ਪਹਿਲਾਂ ਬਲਵੰਤ ਸਿੰਘ ਰਾਜੋਆਣਾ ਦੀ ਕਰਾਂਗੇ। ਰਾਜੋਆਣਾ ਦੇ ਵੱਲੋਂ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਗਈ ਹੈ। ਕੇਂਦਰੀ ਗ੍ਰਹਿ ਮੰਤਰੀ ਨੂੰ ਚਿੱਠੀ ਲਿਖਦਿਆਂ ਹੋਇਆਂ ਇਹ ਕਿਹਾ ਗਿਆ ਕਿ ਪਾਰਲੀਮੈਂਟ ਦੇ ਵਿੱਚ ਜੋ ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ, ਉਸ ਦੇ ਉੱਤੇ ਜਵਾਬ ਦਿੱਤਾ ਗਿਆ ਹੈ। ਬਲਵੰਤ ਸਿੰਘ ਰਾਜੋਆਣਾ ਨੇ ਕਿਹਾ ਹੈ ਕਿ ਮੈਂ ਕੋਈ ਗੁਨਾਹ ਨਹੀਂ ਕੀਤਾ ਤੇ ਫਿਰ ਕਿਸ ਗੱਲ ਦੀ ਉਹ ਮਾਫੀ ਮੰਗਣ ਤੇ ਕਿਸ ਗੱਲ ਦਾ ਪਛਤਾਵਾ ਕਰਨ। ਉਹਨਾਂ ਨੇ ਕਿਹਾ ਕਿ ਤੁਸੀਂ ਸਿੱਖ ਸੰਸਥਾਵਾਂ ਦਾ ਅਪਮਾਨ ਕੀਤਾ ਹੈ। ਰਾਜੋਆਣਾ ਨੇ ਆਪਣੀ ਚਿੱਠੀ ਦੇ ਵਿੱਚ ਲਿਖਿਆ ਹੈ ਕਿ ਮੈਂ ਅਦਾਲਤ ਦੇ ਵਿੱਚ ਆਪਣਾ ਗੁਨਾਹ ਕਬੂਲ ਕੀਤਾ ਸੀ, ਤਾਂ ਰਹਿਮ ਦੀ ਅਪੀਲ ਕਿਸ ਦੇ ਲਈ ਜਿਹੜੀ ਕੀਤੀ ਜਾਵੇ। ਦੱਸਦੇ ਕਿ ਅਪੀਲ ਦੇ ਉੱਤੇ ਫੈਸਲਾ ਨਾ ਹੋਣ ਨੂੰ ਲੈ ਕੇ ਇਹ ਸਵਾਲ ਚੁੱਕੇ ਗਏ ਨੇ ਤੇ ਕਿਹਾ ਗਿਆ ਕਿ ਅਪੀਲ ਤੇ ਫੈਸਲਾ ਨਾ ਲੈ ਕੇ ਸਿੱਖ ਸੰਸਥਾਵਾਂ ਦਾ ਵੀ ਅਪਮਾਨ ਕੀਤਾ ਗਿਆ ਹੈ। ਰਾਜੋਆਣਾ ਨੇ ਲਿਖਿਆ ਹੈ ਕਿ ਮੇਰੇ ਉੱਤੇ ਉਹ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਜੋ ਕਿ ਦੇਸ਼ ਦੇ ਵਿੱਚ ਲਾਗੂ ਨਹੀਂ ਹੋਏ। ਉਹਨਾਂ ਨੇ ਇਹ ਵੀ ਸਵਾਲ ਕੀਤਾ ਕਿ ਕੀ ਬਿਲਕਿਸ ਬਾਨੋ ਗੁਜਰਾਤ ਦੰਗਿਆਂ ਦੇ ਦੋਸ਼ੀਆਂ ਨੇ ਗਲਤੀ ਦਾ ਅਹਿਸਾਸ ਕੀਤਾ ਸੀ? ਪੀਐਮ ਮੋਦੀ ਨੇ ਵੀ 84 ਦੇ ਹਮਲੇ ਨੂੰ ਲੈ ਕੇ ਕਾਂਗਰਸ ਨੂੰ ਗੁਨਾਹਗਾਰ ਦੱਸਿਆ ਸੀ। ਤਾਂ ਇਹ ਤਮਾਮ ਗੱਲਾਂ ਦਾ ਜ਼ਿਕਰ ਇਸ ਚਿੱਠੀ ਦੇ ਵਿੱਚ ਕੀਤਾ ਗਿਆ ਹੈ। ਸਾਡੇ ਨਾਲ ਬਲਵੰਤ ਸਿੰਘ ਰਾਜੋਆਣਾ ਦੇ ਭੈਣ ਕਮਲਦੀਪ ਕੌਰ ਰਾਜੋਆਣਾ ਜੀ ਫੋਨ ਲਾਈਨ ਤੇ ਜੁੜੇ ਨੇ। ਕਮਲਦੀਪ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਲਿਵਿੰਗ ਇੰਡੀਆ ਤੇ। ਅਸੀਂ ਜਾਣਨਾ ਚਾਹਾਂਗੇ ਕਿ ਇਸ ਚਿੱਠੀ ਦੇ ਵਿੱਚ ਹੋਰ ਕੀ ਕੁਝ ਰਾਜੋਆਣਾ ਉਹਨਾਂ ਨੇ ਕੇਂਦਰੀ ਗ੍ਰਹਿ ਮੰਤਰੀ ਨੂੰ ਲਿਖਿਆ ਹੈ ਤੇ ਜੋ ਉਹਨਾਂ ਨੇ ਗੱਲ ਆਖੀ ਸੀ ਕਿ ਪਛਤਾਵਾ ਕਰਨਾ ਚਾਹੀਦਾ ਹੈ, ਜੇ ਪਛਤਾਵਾ ਨਹੀਂ ਤਾਂ ਮਾਫੀ ਨਹੀਂ।
ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਚੀਜ਼ ਹੈ ਕਿ 28 ਸਾਲ ਵੀਰ ਜੀ ਨੂੰ ਜੇਲ੍ਹ 'ਚ ਹੋ ਗਏ, 17 ਸਾਲ ਫਾਂਸੀ ਚੱਕੀ 'ਚ ਹੋ ਗਏ। ਉਸ ਤੋਂ ਬਾਅਦ ਇਹ ਬਿਆਨ ਗ੍ਰਹਿ ਮੰਤਰੀ ਜੀ ਵੱਲੋਂ ਆਉਣਾ ਔਰ ਖਾਸ ਕਰ ਉਸ ਅਪੀਲ ਤੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਤੇ ਸ਼੍ਰੋਮਣੀ ਕਮੇਟੀ ਵੱਲੋਂ ਪਾਈ ਗਈ ਆ, ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਸਾਰ, ਜਿਹੜੀ ਕਿ ਰਾਸ਼ਟਰਪਤੀ ਨੇ ਉਸ ਅਪੀਲ ਨੂੰ ਮੰਨਿਆ, ਗ੍ਰਹਿ ਮੰਤਰਾਲੇ ਨੇ ਰੋਕ ਲਗਾਈ ਤੇ ਇਸੀ ਗ੍ਰਹਿ ਮੰਤਰਾਲੇ ਨੇ 2019 ਦੇ ਵਿੱਚ ਕੇਂਦਰ ਸਰਕਾਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਨੋਟੀਫਿਕੇਸ਼ਨ ਜਾਰੀ ਕੀਤਾ ਤੇ ਸੁਪਰੀਮ ਕੋਰਟ ਨੇ ਵੀ ਇਸੀ ਪਟੀਸ਼ਨ ਤੇ 7 ਵਾਰ ਕੇਂਦਰ ਸਰਕਾਰ ਨੂੰ ਆਰਡਰ ਕੀਤੇ ਕਿ ਤੁਸੀਂ ਇਸ ਤੇ ਫੈਸਲਾ ਕਰੋ।
ਜੀ।
ਇੱਥੋਂ ਤੱਕ ਵੀ ਆਰਡਰ ਕੀਤਾ ਕਿ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਤੇ ਫੈਸਲਾ ਕਰ ਚੁੱਕੇ ਹੋ, ਤੁਸੀਂ ਲਾਗੂ ਕਰੋ। ਗੱਲ ਇਹ ਵੀਰ ਜੀ ਦੀ ਜਿਹੜੀ ਸਾਰੀ ਚਿੱਠੀ ਉਹ ਇਹ ਕਹਿੰਦੀ ਆ ਕਿ ਦੇਖੋ, ਤੁਸੀਂ ਸੰਵਿਧਾਨ ਦੀ ਵੀ ਗੱਲ ਕਰਦੇ ਨੇ ਉਹ ਕਿ ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਜਦਕਿ ਵੀਰ ਜੀ ਸੁਪਰੀਮ ਕੋਰਟ 'ਚ ਵੀ ਅਪੀਲ ਪਾਈ ਸੀ, ਸੰਵਿਧਾਨ ਵਾਲਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਇੱਥੇ ਵੀਰ ਜੀ ਨੇ ਇੱਕ ਸਵਾਲ ਜ਼ਰੂਰ ਕੀਤਾ ਕਿ ਜਿਨ੍ਹਾਂ ਨੇ ਹਜ਼ਾਰਾਂ ਸਿੱਖ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ, ਬਿਲਕਿਸ ਬਾਨੋ ਜੀ ਦੇ ਪਰਿਵਾਰ ਦਾ ਕਤਲੇਆਮ, ਬਲਾਤਕਾਰ, ਜਿੰਨੇ ਘਿਨੌਣੇ ਤੋਂ ਘਿਨੌਣੇ ਜ਼ੁਲਮ ਕਰਨ ਵਾਲੇ, ਕੀ ਉਹ ਸਾਰੇ ਸੰਵਿਧਾਨ ਨੂੰ ਮੰਨਦੇ ਆ?
ਜੀ। ਤੇ ਤੁਹਾਡੀ ਅੱਜ ਜਦੋਂ ਮੁਲਾਕਾਤ ਹੋਈ ਉਹਨਾਂ ਦੇ ਨਾਲ ਤੇ ਉਹਨਾਂ ਦਾ ਹੋਰ ਕੀ ਕੁਝ ਤੁਹਾਡੀ ਗੱਲਬਾਤ ਹੋਈ ਹੈ?
ਫਿਰ ਇਹ
ਜੋ ਚਿੱਠੀ ਵਿੱਚ ਤਾਂ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਹੈ ਤੇ ਜੋ ਜਦੋਂ ਗੱਲਬਾਤ ਹੋਈ ਤੁਸੀਂ ਉਹਨਾਂ ਨੂੰ ਦੱਸਿਆ ਕਿ ਇਸ ਤਰੀਕੇ ਕੇਂਦਰੀ ਗ੍ਰਹਿ ਮੰਤਰੀ ਨੇ ਕਿਹਾ ਹੈ ਕਿ ਪਛਤਾਵਾ ਕਰਨਾ ਚਾਹੀਦਾ ਹੈ, ਤਾਂ ਉਹਨਾਂ ਦਾ ਕੀ ਕਹਿਣਾ ਸੀ?
ਦੇਖੋ, ਵੀਰ ਜੀ ਨੇ ਜਿਹੜਾ ਗ੍ਰਹਿ ਮੰਤਰੀ ਜੀ ਦਾ ਬਿਆਨ ਆ, ਉਹ ਟੀਵੀ ਤੇ ਆਪ ਸੁਣਿਆ ਸੀਗਾ ਤੇ ਇਸੇ ਕਰਕੇ ਵੀਰ ਜੀ ਨੇ ਇਹ ਜਵਾਬ ਦਿੱਤਾ।
ਜੀ।
ਅੱਜ ਤਾਂ ਇਹੀ ਚਾਰ ਜਿਹੜੀ ਵੀਰ ਜੀ ਨੇ ਲਿਖੀ ਆ, ਉਹੀ ਅਸੀਂ ਸਾਰੀ ਤੁਹਾਡੇ ਅੱਗੇ ਰੱਖੀ ਆ, ਜਿਹਦੇ ਤੇ ਵੀਰ ਜੀ ਨੇ ਬਿਲਕੁਲ ਹੀ ਦਲੀਲ ਦੇ ਨਾਲ ਗ੍ਰਹਿ ਮੰਤਰੀ ਜੀ ਕੋਲੇ ਆਪਣੀ ਗੱਲ ਰੱਖੀ ਆ, ਕਿਉਂਕਿ ਇੱਕ ਪਾਸੇ ਗ੍ਰਹਿ ਮੰਤਰੀ ਜੀ ਇਹ ਕਹਿ ਰਹੇ ਨੇ, ਤੁਸੀਂ ਇੱਕ ਗੱਲ ਦੇਖੋ ਕਿ ਇਹ ਵੀਰ ਜੀ ਰਾਜੋਆਣਾ ਜੀ ਦਾ ਕੋਈ ਨਹੀਂ ਹੈਗਾ, ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾ
ਜੀ। ਜੀ।
ਤੇ ਇਸ ਕਰਕੇ ਉਹਨਾਂ ਨੂੰ ਤਾਂ ਇਹਦੇ ਤੇ ਮੈਂ ਕਹਿਣਾ ਕਿ ਬਿਲਕੁਲ ਵੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਜਦਕਿ ਇਸ ਕੇਸ ਦੇ ਵਿੱਚ ਜੀ ਰਾਜੋਆਣਾ ਜੀ ਦੇ ਕੇਸ ਤੇ ਸਭ ਤੋਂ ਵੱਧ ਅੱਜ ਤੱਕ ਜੇ ਹੋਈ ਹੈ ਤਾਂ ਸਿਰਫ ਰਾਜਨੀਤੀ ਹੋਈ ਹੈ।
ਜੀ। ਤੇ ਕਮਲਦੀਪ ਜੀ, ਹੁਣ ਜਿਹੜੀ ਰਹਿਮ ਦੀ ਅਪੀਲ ਪਾਈ ਗਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ ਸੀ ਕਿ ਜੇਕਰ 31 ਤਰੀਕ ਤੱਕ ਫੈਸਲਾ ਨਹੀਂ ਆਉਂਦਾ ਤਾਂ ਐਸਜੀਪੀਸੀ ਨੂੰ ਜਿਹੜੀ ਉਹ ਰਹਿਮ ਦੀ ਅਪੀਲ ਹੈ ਵਾਪਸ ਲੈ ਲੈਣੀ ਚਾਹੀਦੀ ਹੈ।
ਤੇ
ਐਸਜੀਪੀਸੀ ਨੇ ਸਮਾਂ ਮੰਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਕੀ ਰਾਜੋਆਣਾ ਜੀ ਇਸ ਗੱਲ ਦੇ ਉੱਤੇ ਬਜਿੱਦ ਨੇ ਕਿ ਉਹ ਰਹਿਮ ਦੀ ਅਪੀਲ ਵਾਪਸ ਲੈ ਲੈਣੀ ਚਾਹੀਦੀ ਹੈ ਹੁਣ ਐਸਜੀਪੀਸੀ ਨੂੰ?
ਦੇਖੋ, ਵੀਰ ਜੀ ਰਾਜੋਆਣਾ ਜੀ ਨੇ ਅੱਜ ਗੱਲਬਾਤ 'ਚ ਇਹੀ ਚੀਜ਼ ਕਹੀ ਹੈ, ਸਿੰਘ ਸਾਹਿਬ ਜੀ ਨੂੰ ਸਾਹਿਬ ਜੀ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਆਦੇਸ਼ ਜਾਰੀ ਕੀਤੇ ਜਾਂਦੇ ਨੇ ਉਹਨਾਂ ਦਾ ਸਨਮਾਨ ਹੋਣਾ ਚਾਹੀਦਾ ਗਾ। ਇਹ ਫੈਸਲਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਸਿੰਘ ਸਾਹਿਬ ਵੀਰ ਜੀ ਰਾਜੋਆਣਾ ਜੀ ਆਪਣੇ ਵਿਚਾਰ ਅਮਿਤ ਸ਼ਾਹ ਜੀ ਦੇ ਕੋਲੇ ਵੀ ਰੱਖ ਚੁੱਕੇ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਵੀ ਆਪਣਾ ਪੱਖ ਵੀ ਰੱਖ ਚੁੱਕੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਕਮਲਦੀਪ ਜੀ, ਧੰਨਵਾਦ ਤੁਹਾਡਾ ਗੱਲਬਾਤ ਕਰਨ ਦੇ ਲਈ। ਸੋ ਆਪਣੀ ਚਿੱਠੀ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੇ ਜ਼ਿਕਰ ਇਸ ਗੱਲ ਦਾ ਵੀ ਕੀਤਾ ਹੈ ਕਿ ਪਾਰਲੀਮੈਂਟ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਸੀ ਕਿ 1984 ਦੇ ਵਿੱਚ ਕਾਂਗਰਸੀ ਹੁਕਮਰਾਨਾਂ ਵੱਲੋਂ ਸਿੱਖਾਂ ਦੇ ਸਰਵਉੱਚ ਧਾਰਮਿਕ ਸਥਾਨ ਰੂਹਾਨੀਅਤ ਦੇ ਕੇਂਦਰ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਕੀਤਾ ਗਿਆ ਹਮਲਾ ਅਤੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕੀਤਾ ਗਿਆ ਕਤਲੇਆਮ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਸੀਨੇ ਵਿੱਚ ਖੁੱਭਿਆ ਗਿਆ ਖੰਜਰ ਹੈ। ਤਾਂ ਇਸੇ ਬਿਆਨ ਦਾ ਹਵਾਲਾ ਦਿੰਦਿਆਂ ਹੋਇਆਂ ਕਿਹਾ ਗਿਆ ਤਾਂ ਕਿ ਕੀ ਕੇਂਦਰੀ ਗ੍ਰਹਿ ਮੰਤਰੀ ਪ੍ਰਧਾਨ ਮੰਤਰੀ ਦੇ ਵੀ ਇਸ ਬਿਆਨ ਦੇ ਨਾਲ ਸਹਿਮਤੀ ਨਹੀਂ ਰੱਖਦੇ? ਤਾਂ ਇਹ ਤਮਾਮ ਤਰਕ ਦਿੰਦਿਆਂ ਹੋਇਆਂ ਬਲਵੰਤ ਸਿੰਘ ਰਾਜੋਆਣਾ ਨੇ ਕਿਹਾ ਹੈ ਕਿ ਉਹਨਾਂ ਨੇ ਪਹਿਲਾਂ ਤੋਂ ਹੀ ਇਸ ਗੱਲ ਨੂੰ ਲੈ ਕੇ ਮੰਨਿਆ ਸੀ ਕਿ ਜੋ ਵੀ ਉਹਨਾਂ ਨੇ ਕੀਤਾ ਹੈ, ਜੋ ਸਿੱਖਾਂ ਦੇ ਨਾਲ ਵਾਪਰਿਆ ਸੀ, ਉਸ ਦੇ ਰੋਸ ਦੇ ਵਜੋਂ ਜਾਂ ਉਸ ਦੇ ਆਕਰੋਸ਼ ਦੇ ਵਿੱਚ ਉਹ ਸਾਰਾ ਕੁਝ ਕੀਤਾ ਗਿਆ ਸੀ ਤੇ ਸਾਰਾ ਕੁਝ ਉਹਨਾਂ ਨੇ ਅਦਾਲਤ ਵਿੱਚ ਮੰਨਿਆ ਹੈ।